ਮੁਕੇਸ਼ ਕੁਮਾਰ ਅਰੋੜਾ। ਭਾਜੀ, ਆਪਾਂ ਨਾ ਸ਼ਨੀਵਾਰ ਮਨੇਰੇ ਗਏ ਇੱਥੋਂ ਸਾਢੇ ਛੇ ਵਜੇ ਵੈਸ਼ਨੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ ਸਾਢੇ ਸੱਤ ਵਜੇ ਅਸੀਂ ਘਰ ਪਹੁੰਚੇ ਹਾਂ। ਘਰ ਦਾ ਜਿਹੜਾ ਮੇਨ ਸੀ ਗੇ- ਗੇਟ ਜਿਹੜਾ ਸੀਗਾ, ਉਹ ਤੇ ਬੰਦ ਵਾ, ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ, ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਹੋਇਆ ਸੀਗਾ। ਉਹਦੇ ਵਿੱਚੋਂ ਕਿਸੇ ਨੇ ਆ ਕੇ ਤੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ, ਸਾਡਾ ਸੋਨਾ, ਸਾਡਾ ਜਿੰਨਾ ਵੀ ਚਾਂਦੀ ਚੁੰਦੀ, ਜੋ ਵੀ ਸਾਰਾ ਸਮਾਨ ਸੀ ਨਾ, ਸਾਰਾ ਕੁਝ ਲੈ ਗਏ ਜੀ। ਸਾਨੂੰ ਪਤਾ ਹੁਣ ਸਾਢੇ ਸੱਤ ਵਜੇ ਆ ਕੇ ਲੱਗਾ ਇਹਦੇ ਬਾਰੇ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਜਿਹੜਾ ਹੋਇਆ ਵਾ, ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ, ਇਹ ਸਾਡਾ ਅ, ਦੋ ਬੇਟੀਆਂ ਸੀ, ਉਹਨਾਂ ਦਾ ਵੀ ਬਣਾਇਆ ਹੋਇਆ ਸੀਗਾ ਤੇ ਸਾਡੇ ਵਿਆਹ ਦਾ ਵੀ ਸੀਗਾ। ਅੱਜ ਤੋਂ ਪੱਚੀ ਸਾਲ ਪਹਿਲਾਂ, ਚੌਵੀ ਸਾਲ ਪਹਿਲਾਂ ਤੋਂ ਵਿਆਹ ਦਾ ਜਿੰਨਾ ਵੀ ਸੋਨਾ ਸੀ, ਉਹ ਸਾਰਾ ਇੱਥੇ ਹੀ ਪਿਆ ਸੀਗਾ। ਕੁੱਲ ਮਿਲਾ ਕੇ ਸਾਰਾ ਜੇ ਐਸਟੀਮੇਟਡ ਲਾਈਏ, ਲਗਭਗ ਪੈਂਤੀ ਲੱਖ ਪਲੱਸ ਦਾ ਨੁਕਸਾਨ ਹੈਗਾ।
ਕੈਸ਼ ਕਿੰਨਾ ਇਹਦੇ ਵਿੱਚ?
ਕੈਸ਼ ਸਾਢੇ ਚਾਰ ਲੱਖ ਸੀ ਜੀ।
ਗਏ ਮਾਤਾ ਤੇ ਜੀ?
ਵੈਸ਼ਨੋ ਦੇਵੀ ਗਏ ਸੀ ਆਪਾਂ।
ਕਿਸੇ ਤੇ ਸ਼ੱਕ ਆ ਤੁਹਾਨੂੰ?
ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਹੈ ਇਸ ਵੇਲੇ ਸਾਰਾ ਕੁਝ, ਕੁਝ ਸਮਝ ਨਹੀਂ ਲੱਗਦੀ ਪਈ।
ਕਿਹੜਾ ਮੁਹੱਲਾ ਪੈਂਦਾ ਹੈ?
ਬਜਾਜਾਂ ਗਲੀ, ਪਾਂਧਿਆਂ ਚੌਂਕ, ਬਟਾਲਾ। ਇਹ ਥੱਲਿਓ ਤੇ ਸਾਡਾ ਜਿਹੜਾ ਮੇਨ ਬੂਹਾ ਹੈਗਾ, ਉੱਥੋਂ ਤੇ ਆਏ ਆਏ ਨਹੀਂ ਗਏ ਜੀ। ਉੱਪਰਲਾ ਬੂਹਾ ਟੁੱਟਾ, ਇਹਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਏ ਆ। ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਅਜੇ ਤੱਕ ਆਪਾਂ।
ਕੰਪਲੇਂਟ ਕੀਤੀ ਹੈ?
ਕੰਪਲੀਟ ਕੀਤੀ?
ਕੰਪਲੇਂਟ ਪੁਲਿਸ ਵਾਲਿਆਂ ਨੂੰ ਕੀਤੀ ਸੀਗੀ ਤੇ ਉਹ ਆ ਕੇ ਤੇ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ।
ਕਿਹੜਾ ਥਾਣਾ ਪੈਂਦਾ?
ਸਿਟੀ ਥਾਣਾ।
ਪਿੰਡ ਕੀ ਨਾ ਆਪਣਾ, ਕਿੱਥੋਂ ਰਹਿਣ ਵਾਲੇ ਹੋ?
ਅਸੀਂ ਪਾਂਧਿਆਂ ਚੌਕ ਦੇ ਬਜਾਜਾ ਗਲੀ।
ਨਾਮ ਕੀ?
ਨੀਤੂ।
ਕੀ ਘਟਨਾ ਹੋਈ ਹੈ ਤੁਹਾਡੇ?
ਚੋਰੀ ਹੋ ਗਈ ਸਾਡੇ ਘਰ ਦੇ ਵਿੱਚ, ਸਭ ਕੁਝ ਚੁੱਕ ਕੇ ਲੈ ਗਏ ਨੇ।
ਕੀ ਕੀ ਗਿਆ ਤੁਹਾਡੇ?
ਸੋਨੇ ਦੀ ਸੋਨਾ ਵੀ ਸਾਰਾ ਲੈ ਗਏ, ਚਾਂਦੀ ਵੀ ਲੈ ਗਏ, ਕੈਸ਼ ਵੀ ਲੈ ਗਏ ਸਾਰਾ। ਈਵਨ ਕਿ ਬੱਚਿਆਂ ਦੇ ਗੁਲਕਾਂ ਦੇ ਪੈਸੇ ਦੇ ਵੀ ਲੈ ਗਏ ਆ।
ਕਿੰਨਾ ਕੁ ਨੁਕਸਾਨ ਹੋਇਆ?
ਲਗਭਗ ਪੈਂਤੀ ਚਾਲੀ ਲੱਖ ਦਾ ਨੁਕਸਾਨ ਹੋ ਗਿਆ।
ਕਿੱਥੇ ਗਏ ਦੇ ਸੀ?
ਅਸੀਂ ਵੈਸ਼ਨੋ ਦੇਵੀ ਗਏ ਦੇ ਸੀ।
ਤੁਹਾਨੂੰ ਆਣ ਕੇ ਪਤਾ ਲੱਗਾ?
ਆ ਕੇ ਅਸੀਂ ਸਾਢੇ ਸੱਤ ਵਜੇ ਜਦੋਂ ਸੋਮਵਾਰ ਘਰ ਆਏ ਤਾਂ ਸਾਨੂੰ ਪਤਾ ਲੱਗਾ ਸਭ ਕੁਝ ਖਿਲਰਿਆ ਹੋਇਆ।
ਕੈਸ਼ ਕਿੰਨਾ ਕੁ?
ਕੈਸ਼ ਸਾਢੇ ਚਾਰ ਪੰਜ ਲੱਖ ਸੀ।
ਬਾਕੀ ਗਹਿਣੇ ਸੀ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ।
ਦਿਨੇਸ਼ ਖੋਸਲਾ। ਸਰ, ਮੇਰੀ ਇਹ ਵਾਰਡ ਦੇ ਵਿੱਚ ਘਰ ਪੈਂਦਾ। ਦੇਖੋ, ਮਹੱਲਿਆਂ ਦੇ ਵਿੱਚ ਘਰ ਹੈ, ਪਰ ਫਿਰ ਵੀ ਇਹੋ ਜਿਹੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋਹ ਹੋ ਗਈ ਹੈ। ਮਤਲਬ ਕਿ ਦੋ ਦਿਨ ਵਾਸਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੇਫ ਨਹੀਂ ਹੈਗਾ। ਕੋ ਕੋਈ ਘਰਾਂ ਤੋਂ ਕੋਈ ਰਸਤਾ ਨਹੀਂ, ਕੋਈ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ। ਸਾਨੂੰ ਇਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇੱਧਰੋਂ ਇਹਨਾਂ ਦੇ ਘਰ ਅੰਦਰ ਵੜਿਆ, ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ, ਉਹ ਤੋੜਿਆ ਦਾ ਵਾ। ਤਾਂ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼, ਜੁਐਲਰੀ, ਜੋ ਬੱਚਿਆਂ ਵਾਸਤੇ ਵੀ, ਕਿਉਂਕਿ ਬੱਚੇ ਸਿਆਣੇ ਹੋ ਗਏ, ਕੁੜੀਆਂ ਉਹਨਾਂ ਦੀਆਂ, ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ, ਉਹ ਸਾਰਾ ਕੁਝ ਹੀ ਲੁੱਟ ਖੋਹ ਹੋ ਗਈ। ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ। ਮੈਂ ਤਾਂ ਤੁਹਾਡੇ ਮਾਧਿਅਮ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ, ਦੇਖੋ ਕਿ ਅਗਰ ਸ਼ਹਿਰ ਦੇ ਵਿੱਚ ਵੀ ਕੋਈ ਸੇਫ ਨਹੀਂ ਹੈ ਤਾਂ ਫਿਰ ਇਸ ਤੋਂ ਬਾਅਦ ਕੀ ਕੀ ਕਹਿ ਸਕਦੇ ਹਾਂ।
ਕਿਹੜੀ ਵਾਰਡ ਹੈ?
ਚਾਲੀ ਨੰਬਰ ਵਾਰਡ। ਪਰ ਦੇਖੋ, ਇੱਥੇ ਲਾਗੇ ਛਾਗੇ ਜੇ ਅਸੀਂ ਕਹੀਏ ਨਾ, ਸਾਡੇ ਮਹੱਲੇ ਮੇਰਾ ਨਾਲ ਦਾ ਘਰ ਆ ਬਿਲਕੁਲ ਇਹਨਾਂ ਦੇ, ਸਾਨੂੰ ਵੀ ਨਹੀਂ ਪਤਾ ਕਿ ਗਏ ਦੇ ਆ। ਜੇ ਕਹੀਏ ਕਿ ਲੈ ਵੀ ਕਿ ਰੌਲਾ ਪਿਆ ਦਾ ਕੁਝ ਕੁਛ ਆ, ਉਹ ਵੀ ਨਹੀਂ ਹੈ।
ਕਿੰਨੇ ਵਜੇ ਵਾਰਦਾਤ ਪਤਾ ਲੱਗਾ?
ਇਹ ਸਰ ਹੁਣ ਦੇਖ ਰਹੇ ਆ, ਕਿਉਂਕਿ ਦੋ ਦਿਨ ਦਾ ਗੈਪ ਆ। ਹੁਣ ਕੋਈ ਲਾਗੇ ਛਾਗੇ ਅਗਰ ਕੋਈ ਸੀਸੀਟੀਵੀ 'ਚ ਕੋਈ ਅਨਐਕਸਪੈਕਟਡ ਬੰਦਾ ਦਿਖਦਾ, ਉਹਦੇ 'ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸੇ ਤਰੀਕੇ ਕਿ ਕਿਹੜਾ ਬੰਦਾ ਹੋਏਗਾ।
ਕੀ ਮੰਗ ਰੱਖਦੇ ਪ੍ਰਸ਼ਾਸਨ ਨੂੰ?
ਸਰ, ਮੰਗ ਦੇਖੋ, ਅਗਲਿਆਂ ਦਾ ਇੰਨਾ ਨੁਕਸਾਨ ਹੋ ਗਿਆ, ਅਸੀਂ ਤੇ ਇਹੀ ਕਹਿੰਦੇ ਆ ਕਿ ਥੋੜ੍ਹਾ ਜਿਹਾ ਪੁਲਿਸ ਨੂੰ ਇਹ ਦੇਖਣਾ ਚਾਹੀਦਾ ਕਿ ਜਿੰਨੇ ਵੀ ਆਈ ਪੀਜ਼ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਦੀ ਇੰਨੀ ਲੋੜ ਨਹੀਂ ਹੈ, ਜਿੰਨੇ ਬਾਕੀ ਪਬਲਿਕ ਆ ਉਹਨਾਂ ਨੂੰ ਜ਼ਿਆਦਾ ਲੋੜ ਆ। ਰਾਤ ਦੀ ਜਿਹੜੀ ਗਸ਼ਤ ਹੈ ਉਹ ਵਧਾਈ ਜਾਵੇ। ਸ਼ਹਿਰ ਦੇ ਵਿੱਚ ਜਿਹੜੀ ਆ ਪਬਲਿਕ ਦੀ ਕੋਈ ਪੁਲਿਸ ਦੀ ਕੋਈ ਗਸ਼ਤ ਨਹੀਂ ਹੈਗੀ, ਅਤੇ ਜਿਹੜੀ ਗਸ਼ਤ ਆ ਉਹ ਵਧਾਈ ਜਾਵੇ, ਜਿਹਦੇ ਨਾਲ ਕਿ ਪਬਲਿਕ ਦੇ ਵਿੱਚ ਵੀ ਥੋੜ੍ਹਾ ਮਾਹੌਲ ਸੋਹਣਾ ਸੁਲੱਖਣਾ ਹੋਵੇ ਕਿ ਲੈ ਵੀ ਕੋਈ ਚੋਰੀ ਦਾ ਮਾਹੌਲ ਨਹੀਂ ਹੈਗਾ ਇੱਥੇ। ਪਰ ਬਟਾਲੇ ਦੇ ਵਿੱਚ ਇਸ ਵੇਲੇ ਥੋੜ੍ਹੇ ਦਿਨ ਪਹਿਲਾਂ ਪੁਲਿਸ ਮੀਟ ਵੀ ਹੋਈ ਸੀਗੀ ਐਸ ਐਸ ਪੀ ਸਾਹਿਬ ਨਾਲ, ਅਸੀਂ ਉੱਥੇ ਵੀ ਉਹਨਾਂ ਨੂੰ ਇਹੀ ਮੰਗ ਕੀਤੀ ਕਿ ਪੀ ਸੀ ਆਰ ਜਿਹੜੀ ਆ ਉਹ ਵਧਾਓ ਸ਼ਹਿਰ ਦੇ ਵਿੱਚ, ਜਿਹਦੇ ਨਾਲ ਕਿ ਲੋਕਾਂ ਨੂੰ ਥੋੜ੍ਹਾ ਆਰਾਮ ਮਿਲ ਸਕੇ ਕਿ ਸ਼ਹਿਰ 'ਚ ਪੁਲਿਸ ਹੈਗੀ ਹੈ। ਅਲਰਟ ਤੁਸੀਂ ਦੇਖ ਹੀ ਸਕਦੇ ਹੋ, ਜੇ ਅਲਰਟ ਦੇ ਵਿੱਚ ਇਹ ਚੀਜ਼ ਹੈ ਅਤੇ ਜੇ ਬਿਨਾਂ ਅਲਰਟ ਹੋਣਗੇ ਫਿਰ ਤਾਂ ਮਤਲਬ ਕੀ ਹੋ ਸਕਦਾ, ਤੁਸੀਂ ਆਪ ਸੋਚ ਲਓ। ਮਤਲਬ ਸ਼ਹਿਰ ਦੇ ਵਿੱਚ ਪੁਲਿਸ ਸਰ ਦਿਖਦੀ ਨਹੀਂ। ਅੱਜ ਤਿਉਹਾਰ ਦੇ ਦਿਨ ਤੁਹਾਨੂੰ ਦਿਖਣਗੇ ਕਿ ਲੈ ਵੀ ਕਿਤੇ ਦੋ ਦੋ ਮੁਲਾਜ਼ਮ ਕਿਤੇ ਬੈਠੇ ਦੇ ਨੇ, ਅਦਰਵਾਈਜ਼ ਤੁਸੀਂ ਕਿਸੇ ਚੌਂਕ 'ਚ ਚੱਲ ਜਾਓ, ਕੋਈ ਸ਼ਹਿਰ ਦੇ ਵਿੱਚ ਸਭ ਤੋਂ ਲਾਗੇ ਚੌਂਕ ਖਜੂਰੀ ਗੇਟ ਪੈ ਜਾਂਦਾ, ਪਹਾੜੀ ਗੇਟ ਪੈ ਜਾਂਦਾ, ਤੁਹਾਨੂੰ ਉੱਥੇ ਵੀ ਕੋਈ ਪੁਲਿਸ ਮੁਲਾਜ਼ਮ ਨਹੀਂ ਦਿਖੇਗਾ। ਮੈਂ ਉਹਨਾਂ ਨੂੰ ਉੱਦਣ ਵੀ ਐਸ ਐਸ ਪੀ ਸਾਹਿਬ ਨੂੰ ਕਿਹਾ ਕਿ ਇੱਕ ਕੁਐਸਟ ਬਣਾਓ ਜਿਹਦੇ ਨਾਲ ਪਬਲਿਕ ਨੂੰ ਦਿਖੇ ਕਿ ਹਾਂ ਪੁਲਿਸ ਸਾਡੇ ਕੋਲ ਹੈਗੀ।